ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਲਗਾਈਆਂ ਹੋਈਆਂ ਹੁੰਦੀਆਂ ਨੇ, ਉਹਨਾਂ ਉੱਪਰ ਸੁੰਡੀ ਦਾ ਅਟੈਕ ਆ ਜੋ ਹੁਣ ਚੱਲ ਰਿਹਾ। ਆਪਣੀ ਗੋਭੀ ਉੱਪਰ ਵੀ ਸੁੰਡੀ ਦਾ ਅਟੈਕ ਆ ਜੋ ਹੋ ਰਿਹਾ ਸੀਗਾ। ਅੱਜ ਆਪਾਂ ਇਸ ਉੱਪਰ ਸੁੰਡੀ ਵਾਸਤੇ ਰਮੋਨ ਦਵਾਈ ਦੀ ਸਪਰੇਅ ਜੋ ਕਰ ਰਹੇ ਹਾਂ। ਦੀ ਇਸ ਰਮੋਨ ਦਵਾਈ ਦੀ ਡੋਜ਼ ਹੈ ਜੋ ਆਪਾਂ ਤੀਹ ਐਮ ਐਲ ਇੱਕ ਢੋਲੀ ਵਿੱਚ ਪਾਈ ਆ। ਜਿੱਥੇ ਸੁੰਡੀ ਦਾ ਅਟੈਕ ਘੱਟ ਆ, ਉੱਥੇ ਆਪਾਂ ਇਹਦੀ ਵਰਤੋਂ ਵੀਹ ਐਮ ਐਲ ਇੱਕ ਢੋਲੀ ਵਿੱਚ ਵੀ ਕਰ ਸਕਦੇ ਹਾਂ। ਇੱਕ ਕਿੱਲੇ ਉੱਪਰ ਅੱਜ ਆਪਾਂ ਅੱਠ ਢੋਲੀਆਂ ਨੇ ਜੋ ਸਪਰੇਅ ਦੀਆਂ ਕੀਤੀਆਂ ਨੇ। ਇਸ ਰਿਮੋਨ ਦਵਾਈ ਤੋਂ ਇਲਾਵਾ ਆਪਾਂ ਆਪਣੀਆਂ ਸਬਜ਼ੀਆਂ ਉੱਪਰ ਪੈਂਥਰ, ਪ੍ਰੋਕਲੈਮ ਜਾਂ ਕੋਰਾਜਨ, ਇਹਨਾਂ ਦਵਾਈਆਂ ਦੀ ਵਰਤੋਂ ਵੀ ਸੁੰਡੀ ਵਾਸਤੇ ਕਰ ਸਕਦੇ ਹਾਂ। ਪਰ ਜਦੋਂ ਆਪਾਂ ਇਹਨਾਂ ਸਾਰੀਆਂ ਦਵਾਈਆਂ ਦੀ ਵਰਤੋਂ ਦੋ ਵਾਰ ਤੋਂ ਵੱਧ ਰਿਪੀਟ ਕਰਦੇ ਹਾਂ, ਤਾਂ ਇਹਨਾਂ ਦਾ ਰਿਜ਼ਲਟ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਇਹ ਜਿਹੜੀਆਂ ਸਾਰੀਆਂ ਦਵਾਈਆਂ ਨੇ, ਆਪਾਂ ਦੋ ਵਾਰ ਤੋਂ ਜ਼ਿਆਦਾ ਰਿਪੀਟ ਨਹੀਂ ਕਰਨੀਆਂ, ਕਿਉਂਕਿ ਜਦੋਂ ਕੋਈ ਵੀ ਸਪਰੇਅ ਆਪਾਂ ਇੱਕ ਵਾਰ ਆਪਣੀ ਸਬਜ਼ੀ ਉੱਪਰ ਕਰੀ ਜਾਂਦੇ ਹਾਂ, ਤਾਂ ਜਿਹੜਾ ਇਹਦਾ ਰਿਜ਼ਲਟ ਆ ਉਹ ਘਟਣਾ ਸ਼ੁਰੂ ਹੋ ਜਾਂਦਾ। ਜੇਕਰ ਆਪਾਂ ਚੰਗਾ ਰਿਜ਼ਲਟ ਲੈਣਾ, ਤਾਂ ਆਪਾਂ ਜਿਹੜੀ ਕੋਈ ਵੀ ਸੁੰਡੀ ਵਾਲੀ ਸਪਰੇਅ ਉਹਨੂੰ ਦੋ ਵਾਰ ਤੋਂ ਜ਼ਿਆਦਾ ਰਿਪੀਟ ਨਾ ਕਰੋ, ਕਿਉਂਕਿ ਜਦੋਂ ਆਪਾਂ ਇੱਕ ਦਵਾਈ ਹੀ ਵਾਰ-ਵਾਰ ਕਰੀ ਜਾਂਦੇ ਹਾਂ, ਤਾਂ ਆਪਣੀ ਸਬਜ਼ੀ ਉੱਪਰ ਜਿਹੜਾ ਰਿਜ਼ਲਟ ਆ ਉਹਦਾ ਉਹ ਘਟਣਾ ਸ਼ੁਰੂ ਹੋ ਜਾਂਦਾ। ਜਿਵੇਂ ਆਪਾਂ ਪਹਿਲੀਆਂ ਦੋ ਸਪਰੇਹਾਂ ਰਿਮੋਨ ਦੀਆਂ ਕਰਤੀਆਂ, ਉਸ ਤੋਂ ਅਗਲੀਆਂ ਸਪਰੇਹਾਂ ਆਪਾਂ ਦੋ ਕੋਰਾਜਨ ਦੀਆਂ ਕਰਾਂਗੇ, ਤਾਂ ਜਿਹੜਾ ਇਹਦੇ ਨਾਲ ਰਿਜ਼ਲਟ ਆ ਉਹ ਵੀ ਆਪਣਾ ਸਬਜ਼ੀਆਂ ਉੱਪਰ ਵਧੂਗਾ। ਇਸ ਇਸੇ ਤਰ੍ਹਾਂ ਇਹ ਸਾਰੀਆਂ ਦਵਾਈਆਂ ਨੂੰ ਆਪਾਂ ਆਪਣੀਆਂ ਸਬਜ਼ੀਆਂ ਉੱਪਰ ਬਦਲ ਬਦਲ ਕੇ ਕਰਦੇ ਰਹਿਣਾ। ਜ਼ਿਆਦਾ ਲੰਬਾ ਸਮਾਂ ਰਿਪੀਟ ਕਰਨ ਨਾਲ ਜਿਹੜਾ ਸਬਜ਼ੀਆਂ ਉੱਪਰ ਇਹਨਾਂ ਦਵਾਈਆਂ ਦਾ ਰਿਜ਼ਲਟ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।